ਚੱਕੋ।
ਨਹੀਂ ਜੀ, ਡੱਕੇ ਲਾ ਤੇ ਕੁੱਤੇ ਤਾਂ ਤੇਰੇ ਊਂ ਹੀ ਫਿਰਦੇ ਵਿੱਚ।
ਕੀ ਵੀ ਚਾਰ ਪੈਕਟ ਲਾਏ ਸੀ ਮੈਂ ਭਿੰਡੀਆਂ ਦੇ, ਤੇ ਅੱਜ ਕੱਲ੍ਹ ਤਾਂ ਆਪਣੇ ਕੋਲ ਟੋਕਰਾ ਲਿਆ ਕਰਨਾ ਭਿੰਡੀਆਂ ਦਾ।
ਨਹੀਂ ਨਹੀਂ, ਮੈਂ
ਲੁੱਕ ਐਟ ਇਹਨਾਂ ਦੀ ਬਿਊਟੀ ਦੇਖੋ ਭਾਈ। ਹਲਦੀ 'ਚ ਵੀ ਆਪਾਂ ਸਿੱਟੀ ਸੀ ਪਿਛਲੀ ਵਾਰ ਤੇ ਉਹ 'ਚ ਜਮਾਂ ਘਾਹ ਨਹੀਂ ਹੋਇਆ।
ਲਓ ਜੀ ਵੀਰੋ, ਆ ਹੁਣ ਮੇਰੀ ਵਾਰੀ ਹੈ ਵੀਡੀਓ ਬਣਾਉਣ ਦੀ। ਪਹਿਲਾਂ ਮੇਰੇ ਕੋਲ ਕੋਈ ਆ ਗਿਆ ਸੀਗਾ ਸਿਲਾਈ ਵਾਲਾ ਗਾਹਕ, ਗਾਹਕ ਨਹੀਂ ਸੱਚ, ਕਸਟਮਰ, ਸੌਰੀ। ਤੇ ਮੇਰੇ ਆਉਂਦੇ ਨੂੰ ਇਹਨਾਂ ਨੇ ਸਾਰਾ ਅੱਧ ਤੋਂ ਜ਼ਿਆਦਾ ਬੀਜ ਬੀਜਈਆ ਕਰਤਾ। ਤੇ ਇਹ ਹੁਣ ਕਾਹਦੀ ਛੋਲੇ ਬੀਜਣਗੇ। ਹਾਂਜੀ। ਤੇ ਆਪਣੀ ਫਰੈਂਡ ਸੀਗੀ ਆਈ ਹੋਈ, ਤੇ ਉਹਨੇ ਸੋਫਿਆਂ ਦੇ ਗੱਦੀਆਂ ਬਣਾਉਣੀਆਂ ਸੀ ਤੇ ਉਹ ਦੇ ਕੇ ਗਈ ਆ।
4 ਕਿਲੋ ਕੱਪੜਾ।
ਮੇਰੇ ਕੋਲ ਹਜੇ ਬਾਬੇ ਦੇ ਕਛਹਿਰੇ ਨਹੀਂ ਬਣੇ। ਕੀ ਕਰਾਂ, ਕੰਮ ਹੀ ਬਹੁਤ ਆ।
ਤੂੰ ਗਾਂ ਦੇ ਦੇ।
ਦਿਨ ਤਿਉਹਾਰ ਦਾ ਟਾਈਮ ਆ।
10 ਰੁਪਏ ਦੇ ਪਾਤੇ।
ਹਜੇ ਸਫਾਈਆਂ ਕਰਨ ਵਾਲੀ ਪਈਆਂ, ਸਮਝ ਹੀ ਨਹੀਂ ਲੱਗਦੀ ਵੀ ਕੀ ਕੀ ਕਰੀਏ। ਇੱਧਰ ਇੰਨਾ ਆ ਜਮਾਂ ਵਿਹਲੀਆਂ ਨੇ, ਇਹਨਾਂ ਨੂੰ ਕੋਈ ਫਿਕਰ ਨਹੀਂ ਕਾਸੇ ਦਾ।
ਤੇਰੀ ਕਰਾਉਣੇ ਪਾਉਣੇ।
ਤੇ ਆਪਾਂ ਆਹ ਬੀਜਣੀ ਆ ਕਲੌਂਜੀ ਵੀ ਬੀਜਾਂਗੇ, ਆਹ ਮੇਥੀ ਆ, ਮੇਥੀ ਵੀ ਲਾਉਣੀ ਆ।
ਨਹੀਂ ਤੂੰ ਕਾਲਾ ਟਿੱਕਾ ਲਾ ਲਿਆ ਕਰ। ਨਹੀਂ ਤਾਂ ਤੂੰ ਤਿਆਰ ਨਹੀਂ ਹੈ।
ਆਪਾਂ ਨਵੀਂ ਆਈਟਮ ਸ਼ੁਰੂ ਕਰਤੀ ਜੀ। ਇਹ ਕੀ ਲਾਉਂਦੇ ਆ ਜੀ ਆਪਾਂ? ਕਲੌਂਜੀ ਲਾ ਕੇ ਐਕਸਪੈਰੀਮੈਂਟ ਕਰਕੇ ਦੇਖਦੇ ਆ ਵੀ ਕਲੌਂਜੀ ਹੁੰਦੀ ਹੈ ਕਿ ਗੰਡੇ ਨਹੀਂ, ਗੰਡਿਆਂ ਦਾ ਬੀ ਆ ਇਹ, ਕਲੌਂਜੀ ਆ ਵੀ ਹੁੰਦਾ ਕਿ ਨਹੀਂ।
ਉਹ ਕਿਆ ਕਰੇ, ਇਹ ਨਹੀਂ ਹੋਣੀ, ਉਹੀ ਗੱਲ।
ਲੈ।
ਉਹ ਭਿੰਡੀ ਲਾਈ, ਉਹ ਐਤਕੀਂ ਵੀ ਚਾਰ ਪੈਕਟ ਲਾਏ ਸੀ ਮੈਂ ਭਿੰਡੀਆਂ ਦੇ, ਤੇ ਅੱਜ ਕੱਲ੍ਹ ਤਾਂ ਆਪਣੇ ਕੋਲ ਟੋਕਰਾ ਲਿਆ ਕਰਨਾ ਭਿੰਡੀਆਂ ਦਾ।
ਨਹੀਂ ਨਹੀਂ, ਮੈਂ ਤਾਂ ਨਹੀਂ ਕਿਹਾ ਵੀ ਹੋਣੀ ਨਹੀਂ, ਮੈਂ ਕਿਹਾ ਐਕਸਪੈਰੀਮੈਂਟ ਕਰਕੇ ਦੇਖਦੇ ਆ ਬਈ।
ਯਾਰ ਉਹਨੇ ਕਹੀ ਹੁਣ।
ਟੋਕ ਤਾਂ ਕਹੋ ਨਾ।
ਨਹੀਂ ਨਹੀਂ, ਕੋਈ ਨਹੀਂ ਕਰਨਾ, ਤੂੰ ਪਰਾਂ ਹੋ ਜਾ।
ਆਹ ਆਪਣੇ ਕੱਦੂਆਂ ਦੀਆਂ ਬੇਲਾਂ ਦੁਬਾਰਾ ਹੋਈਆਂ ਹੋਈਆਂ, ਉਹ ਵਾਲੀਆਂ ਜਿਹੜੇ ਤੁਹਾਨੂੰ ਦੀਂਹਦੀਆਂ ਸਾਹਮਣੇ।
ਇਹ ਕੀ ਹੈ?
ਹੁਣ ਆਪਣੀ ਮੇਥੀ ਰਹਿ ਗਈ ਲਾਉਣ ਵਾਲੀ, ਤੇ ਇੱਕ ਰਹਿ ਗਈ ਫੁੱਲ ਗੋਭੀ ਤੇ ਬੰਦ ਗੋਭੀ ਰਹਿ ਗਈ, ਤੇ ਇੱਕ ਦਿਹਾੜੀ ਆ ਜੀ ਆਪਣੇ ਹੁਣ ਆਏ ਨੇ, ਇਹਨਾਂ ਨੂੰ ਹੁਣ ਟਾਈਮ ਲੱਗਿਆ।
ਹੌਲੀ ਕਾਹਤੋਂ ਬੋਲਦੀ ਆ?
ਹੁਣ ਟਾਈਮ ਲੱਗਿਆ ਨਾ? ਹੈਂ ਕੀ? ਇਹਨੂੰ ਹੁਣ ਟਾਈਮ ਲੱਗਿਆ।
ਜੀ ਉਧਰਲੀ ਸਾਈਡ ਡੈਡੀ ਲਾ ਰਿਹਾ ਵਾ ਕਲੌਂਜੀ ਤੇ ਇੱਧਰ ਰਮਣਾ ਵੱਟ ਬਣਾ ਰਿਹਾ ਵਾ, ਇਹਦੇ ਨਾਲ ਲਾਵਾਂਗੇ ਮੇਥੀ। ਤੇ ਬਾਕੀ ਸਮਾਨ ਆਪਾਂ ਲਾ ਦਿੱਤਾ ਵਾ। ਇੱਧਰ ਲਾਈ ਆ ਜੀ ਪਾਲਕ, ਇੱਧਰ ਲਾਇਆ ਜੀ ਧਨੀਆ, ਮੇਥੇ ਤੇ ਪਰਾਂ ਲਾਇਆ ਵਾ ਕੀ ਲਾਇਆ ਸੀ, ਸ਼ਲਗਮ। ਤੇ ਉੱਧਰ ਪਰਾਂ ਪਤਾ ਨਹੀਂ ਕੀ ਲਾਇਆ ਸੀ ਡੈਡੀ ਨੇ, ਭੁੱਲ ਗਈ ਮੈਂ। ਅੱਜ ਦੱਸੋ।
ਆਹ ਫੜ।
ਆਹ ਤਾਂ ਵਿੱਚੋਂ ਪੱਟ ਦਿੰਦੇ।
ਕੀ? ਇਹ ਖੜੀ ਰਹਿਣ ਦੇ, ਲਾ ਦਾਂ, ਖੇਤ ਲਾਉਣੀ ਆ।
ਇਹ ਤਾਂ ਨਿੰਮ ਤਾਂ ਸਗੋਂ ਦੀ ਹੋਈ ਰਹਿਣ ਦੇ, ਮਸਾਂ ਨਿੰਮ ਹੋਈ ਆ। ਨਿੰਮ ਆ, ਨਿੰਮ ਆ। ਮੈਂ ਤਾਂ ਨਿੰਮ ਤੇ ਦੇਖ ਦਊਂ ਫਰਕ ਦੱਸਦਾ।
ਉਹਨੂੰ ਪੱਟ ਬਣ ਗਈ ਬਸ। ਉਹਨੂੰ ਮਾੜਾ ਮਾੜਾ ਪੱਟ ਦੇ। ਆਹ ਤਬਲਾ ਲੈ ਜਾ ਉੱਧਰ। ਚੱਕ ਓਏ।
ਆਏ ਨੇ ਜੀ ਡੱਕੇ ਲਾ ਤੇ, ਕੋਈ ਫਾਇਦਾ ਨਹੀਂ ਸੀ। ਆ ਕੁੱਤੇ ਤਾਂ ਤੇਰੇ ਊਈਂ ਫਿਰਦੇ ਵਿੱਚ।
ਇਹਨੂੰ ਮਾੜਾ ਮਾੜਾ ਜਿਹਾ ਭੁੱਲ ਭੁੱਲ।
ਸੋਟੀ ਮਾਰ ਇਹਦੇ ਸਾਡੇ ਨੂੰ ਬਾਹਰ।
ਹੈ ਨਾ, ਇਹਨਾਂ ਨੇ ਬਸ ਆਈਂ ਬੈਠੇ ਰਹਿਣਾ, ਅਸੀਂ ਵੀ ਪਿੱਛੇ, ਇਹ ਵੀ ਪਿੱਛੇ। ਚੱਲ ਬਸ ਕਰ ਓਏ, ਤੂੰ ਡੱਕੇ ਚੱਕ ਆਪਦੇ ਜਿਹੜੇ ਲਾਏ।
ਚੱਲ ਇੱਧਰ, ਹੈਂ? ਖਾਲੇ 'ਚ ਬਹਿ ਜਾ।
ਬਸ। ਮੁੜ ਕੇ ਉਧਰ ਛੱਡ ਦਿਓ ਭਰਾਵਾ, ਕਿਸੇ ਦੇ ਅੱਖਾਂ 'ਚ ਅੜਾਏਗਾ ਤੂੰ। ਉਹ ਕਿੱਥੇ ਤੇਰੇ ਕੋਲੇ ਸੀ ਕੀ ਉਹ ਮੇਥੀ?
ਸੀ।
ਨਾ ਦੇ ਹੱਥ 'ਚ ਫੜੀ ਹੋਈ ਆ ਮੇਥੀ।
ਥੋੜੀ ਬਣਾਉਣੀ।
ਨਹੀਂ, ਮੇਰੀ ਬੁੱਗੀ ਦੇ ਬੱਚਾ।
ਹੁਣ ਇੱਧਰ ਵੀ ਆਪਾਂ ਬਣਾ ਲਈਆਂ ਲਾਈਨਾਂ ਜੀ।
ਪੂਰੀ ਡੱਬੀ ਭਰ ਗਈ ਦੇਖੀ।
ਕਾਹਦੀ?
ਮੇਥੀ ਦੇ ਉੱਤੇ ਤਾਂ ਵੀ ਮੈਂ ਤੂੜੀ ਪਾ ਦੇਣੀ। ਮੇਥੀ ਦੀ ਗੁੱਡਣੀ ਬਹੁਤ ਹੈ। ਇੱਥੇ ਲਾ ਦੇ।
ਖੇਤ ਦੇ ਵਿੱਚ।
ਤੇ ਮੈਂ ਐਂ ਕਰ।
ਖੇਤ ਦੇ ਵਿੱਚ ਬਾਹਰ ਨਾ ਵੀ ਡਿੱਗੇ, ਐ ਕੋ ਨੀਵਾਂ ਹੋ ਕੇ ਜਮਾਂ ਵਿੱਚ ਸਿੱਟਣਾ।
ਵਿੱਚ ਨਾ ਜਾਈਂ,
ਰੰਬੇ ਨੂੰ ਫਾਇਦਾ ਫੇਰ ਆ। ਜਮਾਂ ਵਿੱਚ ਸਿਆੜਾਂ ਦੇ ਸਿੱਟ ਜਮਾਂ।
ਵਿੱਚ ਹੀ ਆ ਹੁਣ।
ਉਹ ਵੇਖ ਖਲਾਰ ਤੇ ਉੱਧਰ।
ਉਹ ਸਾਈਡਾਂ ਤੇ ਪਾ ਦੇ, ਫਿਰ ਤਾਂ ਸਿੱਟੇ ਨਹੀਂ ਬੀਜ, ਬਾਹਰ ਹੀ ਸਿੱਟੀ ਜਾਂਦੀ ਉਹ।
ਧਿਆਨ ਨਾਲ।
ਬਾਹਰ ਕਿੱਥੇ ਆ? ਵਿੱਚ ਤਾਂ ਹੈਗੀ ਆ।
ਬਾਹਰ ਤਾਂ ਹੈ।
ਬਾਹਰ ਹੀ ਆ ਯਾਰ।
ਤੂੰ ਹਟ ਜਾ।
ਵਿੱਚ ਵਿੱਚ ਲਾਉਣੇ ਆ।
ਮਾਰੀ, ਹਟ ਜਾ।
ਮੇਥੀ ਤੇ ਉੱਤੇ ਆਪਾਂ ਫਿਰ ਮਿੱਟੀ ਪਾ ਦਾਂਗੇ ਜੀ। ਤਿੰਨ ਤੇ ਤਿੰਨ ਛੇ।
ਕਰ ਦੇ ਬਸ ਇੱਥੇ।
ਤਿੰਨ ਤੇ ਤਿੰਨ ਛੇ, ਸੱਤ, ਅੱਠ, ਨੌ ਵੱਟਾਂ ਨੇ ਜੀ।
ਇੱਥੇ ਵੱਟ ਪਾ।
ਇੱਧਰਲੀ ਸਾਈਡ ਲੱਗ ਰਹੇ ਨੇ ਸ਼ਲਗਮ।
ਵੱਟ ਬਣਾ ਦੇ ਇੱਥੇ।
ਪਿਛਲੀ ਵਾਰ ਵੀ ਇੱਥੇ ਹੀ ਲੱਗੇ ਸੀ ਸ਼ਲਗਮ। ਉੱਧਰ ਲਾਏ ਨੇ ਚੁਕੰਦਰ। ਇਹ ਚੁਕੰਦਰ ਆ ਜੀ, ਸ਼ਲਗਮ ਨਹੀਂ ਹੈਗੇ ਜਿਹੜੇ ਤੁਹਾਨੂੰ ਪਹਿਲਾਂ ਦਿਖਾਏ ਸੀਗੇ। ਤੇ ਸ਼ਲਗਮ ਦਾ ਵੀ ਐਂ ਛਿੱਟਾ ਦਿੱਤਾ ਉੱਪਰ। ਇਹਦੀ ਮਾੜੀ ਜਿਹੀ ਚੌੜੀ ਜਿਹੀ ਬਣਾਈ ਆ ਵੱਟ।
ਉਹ ਹੀ ਉਹ ਜਿਵੇਂ ਹੁੰਦੇ ਆ।
ਸੇਮ ਹੀ ਸੀਗੇ। ਇੱਧਰ ਰਮਣਾ ਤੀਜੀ ਵੱਟ ਬਣਾ ਰਿਹਾ ਵਾ। ਇਹਦੀਆਂ ਵੱਟਾਂ ਥੋੜੀਆਂ ਚੌੜੀਆਂ ਨੇ।
ਇਹ ਤੇ ਰਾਈ ਲਾਉਣੀ।
ਰਾਈ ਥੋੜੀ ਨਾ ਇਹ।
ਆ ਰੇ ਤੁਹਾਨੂੰ ਇੱਕ ਗੱਲ
ਅੱਛਾ। ਆ ਹੈਗੀ ਸ਼ਲਗਮ ਤੇ ਰਾਈ।
ਵੀ ਸਬਜ਼ੀ, ਸਰਦੀਆਂ ਦੀ ਸਬਜ਼ੀਆਂ ਦੇ ਨਾਲ ਨਾਲ ਤੁਹਾਨੂੰ ਮਸਾਲੇ ਵੀ ਲਾਉਣੇ ਚਾਹੀਦੇ ਆ, ਜਿਵੇਂ ਸੌਂਫ ਹੋ ਗਈ, ਆ ਰਾਈ ਹੋ ਗਈ, ਰਾਈ ਵੀ ਅਚਾਰ 'ਚ ਪੈਂਦੀ ਆ, ਸੌਂਫ ਦੇ ਵੀ ਤੁਹਾਨੂੰ ਪਤਾ ਹੀ ਆ ਬੈਨੀਫਿਟ ਕਿੰਨੇ ਆ, ਤੇ ਇਹ ਆਪਣੇ ਘਰ ਦੀ ਹੋਊਗੀ ਤੇ ਫਿਰ ਵਧੀਆ ਗੱਲ ਆ।
ਮਸਾਲਾ ਕੰਪਨੀ।
ਮੰਮੀ, ਇਹ ਕਾਹਤੋਂ ਚੱਕ ਰਹੇ ਹੋ?
ਪਾਲਕ ਦਾ ਐਕਸਪੈਰੀਮੈਂਟ ਕਰਕੇ ਦੇਖਣਾ, ਪਾਲਕ 'ਚ ਘਾਹ ਬਾਹਲਾ ਹੋ ਜਾਂਦਾ ਨਾ।
ਅੱਛਾ, ਉੱਪਰ ਦੀ ਜਾਇਓ, ਉੱਪਰ ਦੀ।
ਥੋੜੇ ਜਿਹੀ ਤੂੜੀ ਸੁੱਟ ਕੇ ਦੇਖੂੰ।
ਹਾਂ, ਅੱਛਾ, ਪਾਲਕ 'ਚ।
ਇੰਨੇ ਕੁ 'ਚ ਨਾ ਹੋਈ ਤਾਂ।
ਠੀਕ ਆ, ਇੱਥੇ ਤਾਂ ਸੱਟਤੀ ਆਪਾਂ ਮੇਥੀ, ਮੇਥੀ 'ਚ।
ਦੋ ਕੁ ਲਾਈਨਾਂ 'ਚ ਪਾ ਕੇ ਦੇਖਣਾ ਕਰਕੇ।
ਜੇ ਨਾ ਹੋਇਆ ਘਾਹ, ਫਿਰ ਆਪਾਂ ਸਾਰੀ 'ਚ ਹੀ ਸੱਟ ਦਾਂਗੇ।
ਫਿਰ ਅਗਲੀ ਵਾਰੀ ਆਪਾਂ ਨੂੰ ਉਹ ਮਿਲ ਜੂ।
ਆਈਡੀਆ।
ਹਾਂ ਵੀ।
ਨਾਲੇ ਕੰਮ ਸੌਖਾ ਹੋ ਜੂ ਆਪਣਾ। ਤੇ ਆਪਾਂ ਉਹ 'ਚ ਵੀ ਲਾਈ ਸੀਗੀ, ਹਲਦੀ 'ਚ ਵੀ ਆਪਾਂ ਸਿੱਟੀ ਸੀ ਪਿਛਲੀ ਵਾਰ, ਤੇ ਉਹ 'ਚ ਜਮਾਂ ਘਾਹ ਨਹੀਂ ਹੋਇਆ ਤੇ ਨਾ ਆਪਾਂ ਇੱਕ ਵਾਰੀ ਵੀ ਗੁੱਡਿਆ ਵਾ। ਕਿੰਨੀ ਸੋਹਣੀ ਹਲਦੀ ਖੜੀ ਹੈ, ਦੇਖੋ। ਦੇਖੋ ਆਪਣੀ ਇੱਕ ਦਿਨ ਦੀ, ਇੱਕ ਦਿਨ ਦੀ ਨਹੀਂ, 3-4 ਦਿਨ ਹੋ ਗਏ। ਇੱਕ ਦਿਨ ਵਾਹਿਆ, ਪੱਠੇ ਬੀਜੇ, ਫਿਰ ਦੂਜੇ ਦਿਨ ਫੇਰ ਇਹਨੂੰ ਪੱਧਰ ਕੀਤਾ, ਫਿਰ ਵੱਟਾਂ ਬਣਾਈਆਂ, ਫਿਰ ਮੂਲੀ ਲਾਈ। ਅੱਜ ਫਿਰ ਹੁਣ ਲਸਣ, ਪਿਆਜ਼ ਕਹਿਣ ਲੱਗੀ ਸੀ, ਲਸਣ, ਮਟਰ, ਗਾਜਰਾਂ, ਸ਼ਲਗਮ ਤੇ ਮੇਥੀ, ਮੇਥੇ, ਧਨੀਆ ਲਾਇਆ ਤੇ ਚੁਕੰਦਰ ਲਾਇਆ। ਹੁਣ ਇਹ ਪਤਾ ਨਹੀਂ ਕੀ ਬੀਜ ਰਹੇ ਆ। ਡੈਡੀ, ਆ ਵੱਟ 'ਚ ਕੀ ਬੀਜਣਾ? ਡੈਡੀ, ਡੈਡੀ, ਇੱਥੇ ਕੀ ਬੀਜਣਾ? ਅੱਛਾ, ਹੁਣ ਬੀਜ ਰਹੇ ਆ ਬਈ ਗੋਭੀ ਆਪਾਂ। ਗਾਇਸ, ਹੁਣ ਬੀਜ ਰਹੇ ਆਪਾਂ ਗੋਭੀ। ਗਾਇਸ, ਹੁਣ ਬੀਜ ਰਹੇ ਆਪਾਂ ਗੋਭੀ। ਸਨਸੈਟ ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਵਲੌਗ ਮੈਨੂੰ ਲੱਗਦਾ ਸ਼ਾਇਦ ਲੰਬਾ ਵੀ ਬਣ ਸਕਦਾ ਵਾ, ਤੇ ਜਾਂ ਇਹਨੂੰ ਇਹਦੇ ਵੀ ਆਪਾਂ ਦੋ ਪਾਰਟ ਕਰ ਸਕਦੇ ਹਾਂ ਹੋਰ। ਹਾਂਜੀ।
ਥਾਂ ਹੀ ਨਵਾਂ ਤੋਂ ਨਵਾਂ ਭਾਲਦੇ ਨੇ, ਜਿੱਥੇ ਦੇ
ਜਿੱਥੋਂ ਪੱਟ ਦਿੰਦੇ ਉੱਥੇ ਹੀ ਬਹਿ ਜਾਂਦੇ ਆ।
ਚੱਲ ਇੱਧਰ, ਇੱਧਰ ਉਠਾਉਣੀ, ਉੱਧਰ ਬਹਿ ਜਾਂਦੀ ਆ, ਉੱਧਰ ਉਹ।
ਹੁਣ ਆਪਾਂ ਇੱਥੇ ਲਾਵਾਂਗੇ ਗੋਭੀ। ਚਲੋ ਜੀ।
ਕੋਈ ਨਾ, ਕੋਈ ਨਾ, ਬੈਠੇ ਰਹਿਣ, ਬੈਠੇ ਰਹਿਣ ਦੇ, ਕੋਈ ਨਾ, ਬਹਿ ਜਾਂਦੇ। ਇੱਕ ਥਾਂ ਬੈਠੇ ਕੁਛ ਨਹੀਂ ਹੁੰਦਾ, ਫਿਰ ਉਵੇਂ ਨਹੀਂ ਕੁਛ ਹੁੰਦਾ।
ਹੁਣ ਇਹਨੇ ਉੱਧਰ
ਨਹੀਂ, ਨਹੀਂ, ਹਲੇ ਨਹੀਂ ਲਾਉਣੀ, ਸੁੱਕ ਜਾਂਦੇ ਫਿਰ ਮੱਚਣਾ ਨਹੀਂ ਇਹ। ਬਣਾ ਦੇ ਬਸ, ਕੋਈ ਨਾ, ਕੱਲ ਨੂੰ ਲਾ ਦੇਣੀ, ਮੈਨੂੰ ਫਰੋਲ ਕੇ।
ਆਂਟੀ ਵੀ ਆ ਗਈ ਭਾਈ ਉਧਰੋਂ। Look at beauty, ਇਹਨਾਂ ਦੀ ਬਿਊਟੀ ਦੇਖੋ ਭਾਈ।
ਜਿਹੜਾ ਕੋਟਾ ਪੂਰਾ ਹੋ ਗਿਆ ਤੇ ਚੱਲਦੇ ਆ ਆਪਾਂ ਤੇ ਉਧਰ ਤੇ ਲੱਗੇ ਆ, ਟਰੈਕਟਰ ਵਗ ਗਿਆ ਥਾਂ ਹੁਣ।
ਪਰਾਂ ਜੀ। ਹੋ ਲੇਟ ਹੋ ਗਏ ਜੀ।
ਹਾਂ, ਲੇਟ ਹੋ ਗਏ ਆਪਾਂ ਪਹਿਲਾਂ ਵੀ।